ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਗੁਰੂ ਦੀ ਸੰਗਤੋ, ਪਿਆਰੀਏ ਸੰਗਤੇ, ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਜਾ ਰਿਹਾ ਤੇ ਬੇਨਤੀ ਕਰਨ ਤੋਂ ਪਹਿਲਾਂ ਹੀ ਮੈਂ ਤੁਹਾਡੇ ਸਾਰੀ ਸੰਗਤ ਤੋਂ ਨਾ ਮਾਫੀ ਮੰਗਦਾ, ਕਿਉਂਕਿ ਜਿਹੜੀ ਮੈਂ ਗੱਲ ਕਰਨ ਰਿਹਾ, ਬਚਨ ਤੁਹਾਡੇ ਨਾਲ ਕਰਨਾ, ਹੋ ਸਕਦਾ ਸੰਗਤ ਨੂੰ ਚੰਗਾ ਨਾ ਲੱਗੇ ਤੇ ਬੁਰਾ ਲੱਗੇ ਤੇ ਮੈਨੂੰ ਕੋਈ ਬੁਰਾ ਭਲਾ ਕਵੇ। ਇਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗਦਾ ਵਾਂ। ਤੇ ਉਹ ਬੇਨਤੀ ਜਿਹੜੀ ਹੈ ਨਾ, ਉਹ ਬੇਨਤੀ ਇਹ ਆ ਕਿ ਜਿਹੜੀਆਂ ਸੰਗਤਾਂ ਆਪਣੀਆਂ ਦਸਾਂ ਪਾਤਸ਼ਾਹੀਆਂ ਦੇ ਸਰੂਪ YouTube 'ਤੇ ਜਾਂ Facebook 'ਤੇ ਅਪਲੋਡ ਕਰਦੇ ਆ ਅਪਲੋਡ ਕਰਦੇ ਆ ਤੇ ਉਹ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜਾਂ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਸਾਰਿਆਂ ਦੇ ਜਦੋਂ ਸਰੂਪ ਅਪਲੋਡ ਕਰਦੇ ਆ ਨਾ, ਤੇ ਕਈਆਂ ਸੰਗਤਾਂ ਨੇ ਲਿਖਿਆ ਹੁੰਦਾ ਕਿ ਅੱਜ ਦੀ ਸਭ ਤੋਂ ਵਧੀਆ ਫੋਟੋ ਜਾਂ ਅੱਜ ਦਾ ਕਿੰਨਾ ਪਿਆਰਾ ਫੋਟੋ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਫੋਟੋਆਂ ਹੁੰਦੀਆਂ ਨਾ, ਫੋਟੋਆਂ ਹੁੰਦੀਆਂ ਉਹ ਇਨਸਾਨਾਂ ਦੀਆਂ ਹੁੰਦੀਆਂ। ਫੋਟੋਆਂ ਇਨਸਾਨਾਂ ਦੀਆਂ, ਬੰਦਿਆਂ ਦੀਆਂ, ਜਨਾਨੀਆਂ ਦੀਆਂ, ਕੋਠੀਆਂ ਦੀਆਂ, ਘੋੜਿਆਂ ਦੀਆਂ, ਕਹਿਣ ਦਾ ਭਾਵ ਵੀ ਉਹ ਫੋਟੋਆਂ ਹੁੰਦੀਆਂ। ਜਿਹੜੇ ਸਾਡੇ ਗੁਰੂ ਹੋਏ ਆ ਦਸ, ਜਦੋਂ ਰਹਿਰਾਸ ਆਉਂਦੀ ਹੈ, ਤੁਸੀਂ ਸੁਣਿਆ ਹੋਣਾ ਕਿ ਉਹਦੇ 'ਚ ਆਉਂਦਾ ਕਿ ਦਸਾਂ ਗੁਰੂਆਂ ਦੇ ਸਰੂਪ, ਚਾਰ ਸਾਹਿਬਜ਼ਾਦੇ, ਇੱਦਾਂ ਕਰਕੇ ਮੈਂ ਅੱਗੇ ਹੀ ਤਾਂ ਲੰਮਾ ਦੱਸਣਾ ਚਾਹੁੰਦਾ। ਤੇ ਜਿਹੜੇ ਸਾਡੇ ਦਸਾਂ ਗੁਰੂਆਂ ਦੇ ਸਰੂਪ ਆ, ਇਹ ਫੋਟੋਆਂ ਨਹੀਂ। ਫੋਟੋ ਹੁੰਦੀ ਆ ਕਿਸੇ ਆਦਮੀ ਦੀ, ਜਨਾਨੀ ਦੀ, ਉਹਨਾਂ ਨੂੰ ਫੋਟੋਆਂ ਕਿਹਾ ਜਾਂਦਾ। ਜਿੱਦਾਂ ਆਪਣੇ ਘਰਾਂ ਦੇ ਵਿੱਚ ਤਸਵੀਰਾਂ ਲੱਗੀਆਂ ਹੁੰਦੀਆਂ, ਆਪਾਂ ਲਾਈਆਂ ਹੁੰਦੀਆਂ, ਕਿਸੇ ਨੇ ਸੱਤਾਂ ਘੋੜਿਆਂ ਦੀ ਲਾਈ ਹੁੰਦੀ ਆ, ਕਿਸੇ ਨੇ ਕੋਈ, ਕਿਸੇ ਨੇ ਕੋਈ, ਉਹ ਫੋਟੋਆਂ ਹੁੰਦੀਆਂ। ਜਿਹੜੇ ਗੁਰੂ ਆਪਣੇ ਗੁਰੂ ਹੋਏ ਦਸੇ ਦਸ ਪਾਤਸ਼ਾਹੀਆਂ, ਇਹਨਾਂ ਦੀਆਂ ਇਹਨਾਂ ਦੀਆਂ ਫੋਟੋਆਂ ਨਹੀਂ ਹੁੰਦੀਆਂ। ਉਹਨਾਂ ਦੇ ਸਰੂਪ ਨੂੰ ਆਪਾਂ ਫੋਟੋ ਨਹੀਂ ਕਹਿਣਾ। ਜੇ ਆਪਾਂ ਫੋਟੋ ਹੀ ਕਹਿੰਦੇ ਹਾਂ ਤਾਂ ਫਿਰ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੀ ਫਰਕ ਹੈਗਾ? ਉਹ ਆਪਾਂ ਤਾਂ ਫਿਰ ਉਹਨਾਂ ਨੂੰ ਆਪਣੇ ਵਰਗੇ ਸਮਝਦੇ।
ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੇਰੀ ਪੂਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਸਾਡੇ ਦਸ ਗੁਰੂ ਹੋਏ ਆ, ਉਹਨਾਂ ਨੂੰ ਤੁਸੀਂ ਅੱਜ ਤੋਂ ਫੋ ਫੋਟੋ ਨਹੀਂ ਲਿਖਣਾ ਨਾਲ। ਜਦੋਂ ਵੀ ਤੁਸੀਂ ਉਹਨਾਂ ਦੇ ਸਰੂਪ ਨੂੰ ਫੇਸਬੁੱਕ ਜਾਂ YouTube 'ਤੇ ਅਪਲੋਡ ਕਰਨਾ ਤੇ ਗੁਰੂਆਂ ਦੇ ਸਰੂਪ ਲਿਖਣਾ ਨਾਲ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਸਰੂਪ, ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਜਾਂ ਬਾਬਾ ਦੀਪ ਸਿੰਘ ਜੀ ਦਾ ਸਰੂਪ, ਮਤਲਬ ਸਰੂਪ ਕਹਿਣਾ ਵਾ, ਫੋਟੋ ਨਹੀਂ ਕਹਿਣਾ। ਕਿਉਂਕਿ ਪਿਆਰੀ ਸੰਗਤ ਜੀ, ਮੈਂ ਵੀ ਮੈਂ ਤੇ ਬਹੁਤ ਇੱਕ ਜਿੱਦਾਂ ਕਹਿ ਲਈਏ ਵੀ ਨਿਮਾਣਾ ਜਿਹਾ ਬੰਦਾ ਵਾਂ, ਮੈਂ ਬਹੁਤਾ ਕੋਈ ਮੇਰੇ ਵਿੱਚ ਕਾਬਲੀਅਤ ਨਹੀਂ ਹੈਗੀ। ਫਿਰ ਵੀ ਮੈਂ ਵੇਖਿਆ, ਸੋਚਿਆ, ਵਿਚਾਰਿਆ ਕਿ ਸੰਗਤਾਂ ਜਿਹੜੀਆਂ ਉਹ ਸਾਡੇ ਦਸਾਂ ਗੁਰੂਆਂ ਨੂੰ ਫੋਟੋ ਕਹਿੰਦੀਆਂ ਵਾ, ਸਰੂਪਾਂ ਨੂੰ ਫੋਟੋ ਕਹਿੰਦੀਆਂ ਵਾ। ਤੇ ਮੇਰੀ ਸਾਰੀ ਪਿਆਰੀ ਪਿਆਰੀ ਜੀ ਸਾਧ ਸੰਗਤ ਨੂੰ ਬੇਨਤੀ ਆ, ਮਿੱਠੀ ਜੀ ਪ੍ਰੇਮ ਭਰੀ, ਭਈ ਜਿਹੜੇ ਸਾਡੇ ਗੁਰੂ ਆ ਇਹਨਾਂ ਨੂੰ ਆਪਾਂ ਫੋਟੋਆਂ ਨਹੀਂ ਕਹਿਣਾ, ਸਰੂਪ ਕਹਿਣਾ। ਅੱਜ ਤੋਂ ਬਾਅਦ ਸਰੂਪ ਕਹਿਣਾ। ਜਿਹੜੇ ਫੋਟੋਆਂ ਅਪਲੋਡ ਕਰਦੇ, ਸਰੂਪ ਅਪਲੋਡ ਕਰਦੇ ਨਾ ਫੋਟੋ ਕਹਿ ਕੇ, ਮੈਨੂੰ ਪੂਰੀ ਆਸ ਆ, ਪੂਰੀ ਉਮੀਦ ਆ ਕਿ ਉਹ ਅੱਜ ਤੋਂ ਉਹ ਫੋਟੋ ਨਹੀਂ ਫੋਟੋ ਨਹੀਂ ਲਿਖਣਗੇ ਗੁਰੂ ਆਪਣੇ ਗੁਰੂਆਂ ਦੇ ਸਰੂਪਾਂ ਦੇ ਨਾਲ, ਸਰੂਪ ਲਿਖਣਗੇ। ਤੇ ਜੇ ਕੋਈ ਗਲਤੀ ਹੋ ਗਈ ਹੋਏ ਤਾਂ ਮੈਂ ਪਹਿਲਾਂ ਹੀ ਮਾਫੀ ਮੰਗੀ ਤੇ ਲਾਸਟ ਫਿਰ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।